ਕੀ ਕਰਦਾ ਓਏ? ਕੀ ਕਰਦਾ?
ਕੁਛ ਨਹੀਂ ਉਹ ਬਾਈ ਜੀ, ਕੁਛ ਨਹੀਂ।
ਫੜ ਦੇ, ਫੜ ਦੇ, ਇੱਧਰ ਇੱਧਰ।
ਉਹ ਬਾਈ, ਹਾਂਜੀ।
ਸਾਲਾ ਦਿਨੇ ਪੁੱਛਾਂ ਦਿੰਦਾ ਤੇ ਰਾਤ ਨੂੰ ਦਾਰੂਆਂ ਪੀਣ ਹੱਥ ਨੇ ਹੈ।
ਹਾਂਜੀ।
ਕੀ ਹੈ?
ਕੁਛ ਨਹੀਂ।
ਦੱਸ ਦੱਸ ਓਏ।
ਉਹ ਬਾਈ, ਬਾਈ ਨਾ ਯਾਰ।
ਕੀ ਹੈ ਇਹ? ਕੀ ਹੈ ਇਹ? ਦਿਖਾ।
ਦਾ- ਦਾ- ਦਾਰੂ ਆ ਬਈ।
ਕੀ ਹੈ ਇਹ?
ਦਾਰੂ ਆ ਬਈ।
ਕਾ ਕਾਈ ਦਾਰੂ ਹੈ ਇਹ? ਕਾਈ ਦਿਖਾ।
ਦੇ ਦੇਸੀ ਆ ਬਈ।
ਛੱਡ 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 ਮੈਂ ਦੀ ਛੱਡ।
ਦੇਸੀ ਆ।
ਕੀ ਕੀ ਗੰਦ ਪਾਇਆ ਤੂੰ? ਹੈ ਕੀ ਗੰਦ ਪਾਇਆ?
ਨਹੀਂ ਬਈ, ਕੁਛ ਨਹੀਂ ਬਈ। ਉਹ ਬਾਈ ਕੁਛ, ਆਏ ਓ ਬਾਈ ਓਏ।
ਗੰਦ ਕੀ ਪਾਇਆ? ਆਹ ਦੇਖੋ ਬਾਈ, ਆਹ ਥੱਲੇ ਬੈਠ, ਥੱਲੇ ਬੈਠ। ਆਹ ਬੰਦਾ ਬਾਈ ਦੇਖੋ ਜੀ, ਉਹ ਲੋਕਾਂ ਨੂੰ ਦਿੰਦਾ ਹੈਗਾ, ਪੁੱਛਾਂ ਵੀ ਮੈਂ ਸਿਆਣਾ ਬਣਦਾ, ਸਿਆਣਾ ਵੀ ਮੈਂ ਤੁਹਾਨੂੰ ਐਂ ਕਹਾਂ ਤੁਹਾਡੇ ਹੱਲ ਕਰ ਦੂੰਗਾ, ਤੁਹਾਡੇ ਤੋਂ ਮੈਂ ਕੋਈ ਪੈਸੇ ਨਹੀਂ ਲੈਂਦਾ, ਪਰ ਲੋਕਾਂ ਨੂੰ ਬਾਅਦ ਚ ਬੁਲਾ ਕੇ ਪੈਸੇ ਲੈਂਦਾ ਉਹਨਾਂ ਤੋਂ। ਤੇ ਆਹ ਪੀਂਦਾ ਦਾਰੂ, ਆ ਦਾਰੂ ਪੀਂਦਾ ਫੜਿਆ ਗਿਆ ਠੇਕੇ ਤੇ ਬਈ। ਆ ਦੇਖੋ ਜੀ, ਆ ਖੇਤ ਤੇ ਆ ਪਊਆ ਲੈਣਾ ਸੀਗਾ। ਪਊਆ ਕਦੀ ਓਏ?
ਹਾਂਜੀ।
ਪਊਆ ਲੈਣਾ ਕਹਿੰਦਾ ਲੈਣਾ ਹੈ? ਆਹ ਕੱਪੜੇ ਲਾ, ਕੱਪੜੇ ਲਾ, ਕੱਪੜੇ ਲਾ, ਲਾ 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 ਕੱਪੜੇ।
ਪਊ ਵਾਲਾ ਨਾ। ਲਾ ਦਿੰਨਾ ਬਈ, ਲਾ ਲਾ ਦੇ।
ਆ ਦੇਖੋ ਉੱਪਰੋਂ ਬਾਈ ਇਹ ਪਾ ਕੇ ਮਾਲਾ ਤੇ ਉੱਥੇ ਗਾਹਾਂ ਜਾ ਕੇ ਇਹਨੇ ਬਦਲਣੀ ਸੀਗੀ, ਇੱਥੇ ਕੱਪੜੇ ਪਾਉਣੇ ਭੁੱਲ ਗਿਆ। ਫੜਾ ਇੱਧਰ, ਫੜਾ ਇੱਧਰ। ਆ ਮਾਲਾ ਵੀ ਲਾ, ਮਾਲਾ ਲਾ, ਲਾ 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 ਇੱਧਰ, ਇੱਧਰ ਡੰਡਾ ਫਿਰੂਗਾ। ਚੱਲ ਚੱਲ ਚੱਲ, ਮੁਰੇ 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 ਲੱਗ ਜਾ ਤੂੰ ਇੱਧਰ, ਮੁਰੇ ਲੱਗ, ਮੁਰੇ ਲੱਗ ਮੁਰੇ।
ਨਾ ਜੀ।
ਲੋ ਵੀ ਦੋਸਤੋ, ਆਹ ਹੋ ਗਏ ਪੰਜਾਬ ਦੇ ਹਾਲਾਤ। ਆਹ ਦੇਖੋ ਜੀ, ਉਹ ਤਾਂ ਬਣਦਾ ਬਾਬਾ, ਲੋਕਾਂ ਦੇ ਕਰਦਾ ਹੈਗਾ ਇਹ ਭਲੇ, ਤੇ ਇੱਥੇ ਫਿਰ ਦਾਰੂ ਪੀਂਦਾ ਫਿਰਦਾ। ਅਸੀਂ ਇਹ ਨਹੀਂ ਕਹਿੰਦੇ ਵੀ ਦਾਰੂ ਨਾ ਪੀਓ, ਦਾਰੂ ਪੀਓ, ਜਿਹੜੀ ਚੀਜ਼ ਪੀਣ ਵਾਸਤੇ ਬਣੀ ਹੈ ਪੀਓ, ਠੀਕ ਹੈ। ਪਰ ਇਹ ਬਾਬੇ ਉਹ ਤਾਂ ਕਹਿੰਦੇ ਲੋਕਾਂ ਦਾ ਅਸੀਂ ਫਾਇਦਾ ਕਰਦੇ ਹਾਂ, ਲੋਕਾਂ ਦੇ ਘਰ ਬਣਦੇ ਆ, ਲੋਕਾਂ ਦੀ ਗੱਲ ਸੁਣ ਓਏ, ਮੈਨੂੰ ਇਹ ਦੱਸ
ਹਾਂਜੀ।
ਕੀ ਹੋ ਗਿਆ ਬਾਈ? ਆ ਆ ਬਾਬਾ ਕਿੱਧਰੋਂ? ਇਹ ਬਾਬਾ ਥੋੜੀ ਹੈਗਾ।
ਹੋਰ ਕੀ ਹੈ ਇਹ?
ਮੈਨੇ ਕੱਲ ਤਾਂ ਸਾਡੇ ਘਰ ਇਲਾਜ ਕਰਕੇ ਆਇਆ,
ਬਾਬਾ ਜੀ ਜੀ ਮੈਂ।
ਮੈਨੂੰ ਪਤਾ ਹੈ, ਮੈਨੂੰ ਪਤਾ ਪਤਾ ਇਹ।
ਉਰੇ ਦਾਰੂ ਪੀ ਜਾਂਦਾ।
ਫੜ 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 ਇਹਨੂੰ, ਫੜ ਲਿਆ ਇਹਨੂੰ ਉੱਧਰ।
ਫੜੋ ਇਹਨੂੰ, ਫੜੋ ਇਹਨੂੰ, ਇੱਥੇ ਬੰਨੋ, ਇੱਥੇ ਬੰਨੋ, ਇੱਥੇ ਬੰਨੋ ਇਹਨੂੰ।
ਫੜ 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 ਫੜਾ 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 ਇਹਨੂੰ, ਫੜਾ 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 ਇਹਨੂੰ, ਫੜਾ ਫੜਾ ਇਹਨੂੰ, ਫੜਾ ਫੜਾ ਇਹਨੂੰ, ਫੜਾ ਫੜਾ ਇਹਨੂੰ, ਫੜਾ, ਬੰਨ ਬੰਨ ਤੇ ਫੜਾ ਇਹਨੂੰ। ਗੱਲ ਸੁਣ ਓਏ, ਗੱਲ ਸੁਣ।
ਹਾਂਜੀ।
ਕੱਲ ਮੈਂ ਤਾਂ ਪੱਚੀ ਸੌ ਰੁਪਏ ਲੈ ਕੇ ਆ ਦੇ ਮਾਲਾ ਪਾਈ ਹੋਈ ਲੈ ਪੀਰਾਂ ਨੂੰ।
ਕਿੰਨੇ ਕਿੰਨੇ ਪੈਸੇ ਲੱਗੇ ਆ ਉਧਰ ਕੁੜੀ ਤੋਂ? ਕੁੜੀ ਤੋਂ ਕਿੰਨੇ ਪੈਸੇ ਲੱਗੇ?
ਪੱਚੀ ਸੌ ਲੈ ਕੇ ਆਇਆ, ਇਲਾਜ ਕਰਕੇ ਆਇਆ।
ਪੱਚੀ ਸੌ ਹੀ ਲੈ ਕੇ ਆਇਆ ਜੀ ਮੈਂ।
ਹੈ?
ਪੱਚੀ ਸੌ ਹੀ ਲੈ ਕੇ ਆਇਆ ਜੀ ਮੈਂ।
ਨਾ ਕਿੱਧਰੋਂ ਬਾਬਾ ਆਇਆ ਤੂੰ?
ਸੋਟੀ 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 ਹੈਗੀ ਆ?
ਛੋਟੀ ਨਹੀਂ।
ਗੱਲ ਸੁਣ ਓਏ।
ਹਾਂਜੀ।
ਹੈਂ?
ਦੱਸ ਮੈਨੂੰ, ਦੱਸ।
ਖੜ ਜਾ, ਖੜ ਜਾ, ਖੜ ਜਾ, ਇੱਕ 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 ਖੜ ਹੱਥ ਚੱਕ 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 ਚੱਕ, ਕਰ ਕਰ।
ਨਾ ਭਾਈ, ਬਾਬੇ ਨਾਲ ਇਦਾਂ ਨਹੀਂ ਕਰੀਦਾ ਹੁੰਦਾ।
ਓਏ ਸਾਲਾ ਕਿਹੜਾ ਬਾਬਾ ਤੂੰ?
ਦੱਸ ਕਾਹਦਾ ਬਾਬਾ ਗਾ ਤੂੰ? ਪੀ ਤਾਂ ਤੂੰ ਦਾਰੂ ਜਾਣਾ ਇੱਥੇ ਠੇਕੇ ਤੇ ਖੜਾ।
ਹੈਂ? ਡੱਕਿਆ ਮੂੰਹ ਤੋਂ ਤੇਰਾ ਮੁਸ- ਮੁਸਕਾਲ ਮਾਰੀ ਜਾਂਦਾ।
ਪੱਚੀ ਸੌ, ਪੱਚੀ ਸੌ ਕੱਢ ਮੇਰਾ, ਪੱਚੀ ਸੌ ਰੁਪਇਆ ਕੱਢ,
ਕਿੰਨੇ ਕਿੰਨੇ ਪੈਸੇ ਲੱਗੇ ਕੁੜੀ ਤੋਂ ਦੱਸ?
ਪੱਚੀ ਸੌ ਹੀ ਲਿਆਂਦਾ ਸੀ ਜੀ, ਲੱਗ ਗਿਆ ਜੀ ਮਸਾਂ।
ਪੱਚੀ ਸੌ ਕੱਢ।
ਕ- ਕਿਹੜੇ ਵਾਸਤੇ ਲੱਗਿਆ ਸੀਗਾ?
ਇੰਨਾ ਸਮਾਨ ਸਾਡਾ ਰਾਸ਼ਨ ਖਰਾਬ ਕਰਵਾਤਾ ਇਹਨੇ।
ਓਏ ਸਾਲਿਆ ਸ਼ਰਮ ਮਾਨਾ, ਮਾਲਾ ਆ ਮਾਲਾ ਲੈ ਕੇ ਆਏ ਐ।
ਆਟਾ ਆਟਾ ਲਿਆਉਣ ਆਟਾ ਲਿਆਉਣ।
ਅਰੇ ਪੀਰਾਂ ਦੇ ਕੁੜਤੇ ਨੂੰ ਭੰਗ ਕਰੀ ਜਾਂਦਾ ਇਹ।
ਦਾਰੂ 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 ਪੀ, ਦਾਰੂ ਪੀ, ਅਸੀਂ ਤੈਨੂੰ ਐ ਨਹੀਂ ਕਹਿੰਦੇ ਦਾਰੂ ਨਾ ਪੀ, ਠੀਕ ਹੈ।
ਹਾਂਜੀ।
ਦਾਰੂ ਅੰਗਰੇਜ਼ ਪੀਂਦੇ ਆ ਲੋਕ, ਦਾਰੂ ਸਰੀਰ ਨੂੰ ਫਿੱਟ ਕਰਨ ਵਾਸਤੇ ਪੀਂਦੇ ਆ, ਟੈਨਸ਼ਨ ਦੂਰ ਕਰਨ ਵਾਸਤੇ ਪੀਂਦੇ ਆ, ਉਹਦੀ ਥਕਾਵਟ ਲਾਹੁਣ ਵਾਸਤੇ ਪੀਂਦੇ ਆ।
ਠੀਕ ਹੈ ਜੀ।
ਤੇ ਤੂੰ ਬਾਬਾ ਬਣਿਆ ਫਿਰਦਾ ਹੈ। ਕਾਹਦਾ ਬਾਬਾ?
ਅੱਜ ਹੀ ਪੀਤੇ ਜੀ ਮੈਂ ਕਿਹਾ ਅੱਗੇ ਰੋਜ਼ ਪੀਣਾ ਜੀ।
ਗ- ਗੱਦੀ ਹੈ ਤੇਰੇ ਕੋਲੇ?
ਹਾਂਜੀ।
ਹੈਗੀ ਹੈ?
ਹੈਗੀ ਹੈ ਜੀ।
ਹੈਗੀ ਹੈ? ਥੱਲੇ ਬੈਠ, ਬੈਠ ਥੱਲੇ, ਥੱਲੇ ਬੈਠ। ਭੈਣ ਦਿਆ ਦੱਸ।
ਸਮਾਰ ਕੇ ਲਾਓ ਠੁੱਡੇ ਇਹਦੇ ਭਾਈ।
ਹੂੰ
ਉਹ ਨਾ ਜੀ, ਉਹ ਨਾ ਜੀ।
ਨਾ ਸਾਡਾ ਖਰਾਬ ਕਰਾਇਆ ਰਾਸ਼ਨ, ਸਾਰਾ ਰਾਸ਼ਨ ਖਰਾਬ ਕਰਾਇਆ।
ਉਹੀ ਹੈ ਨਾ। ਇਹ ਦੇਖੋ ਜੀ, ਇਹਦੀ ਵੀਡੀਓ ਬਣਾ, ਇਹਦੀ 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 ਕੋਈ ਨਹੀਂ, ਇਹਦੀ ਵੀਡੀਓ ਬਣਾ।
ਪੱਚੀ ਸੌ ਰੁਪਏ, ਹਾਂ,
ਖੜ ਜਾ ਇੱਕ ਮਿੰਟ, ਇਹਦੀ ਵੀਡੀਓ ਬਣਾ। ਥੱਲੇ ਬੈਠ, ਥੱਲੇ ਬੈਠ। ਆਹ ਦੋਸਤੋ, ਆਹ ਪੰਜਾਬ ਦੇ ਹਾਲਾਤ ਹੋ ਗਏ। ਦੇਖੋ ਜੀ, ਆਹ ਕੁੜੀ ਕਿੰਨੇ ਪੈਸੇ ਲਏ ਦੱਸੋ ਬਾਈ ਨੇ?
ਪੱਚੀ ਸੌ ਰੁਪਏ ਲੈ ਲਿਆ ਬਾਈ ਇਹਨਾਂ, ਨਾਲੇ ਰਾਸ਼ਨ ਖਰਾਬ ਕਰਤਾ ਸਾਡੇ ਘਰ ਦਾ ਸਾਰਾ, ਨਾਲੇ ਚੰਗੇ ਮੀਟ ਨਾਲ ਰੋਟੀਆਂ ਖਾਧੀਆਂ ਨੇ।
ਹੈ ਓਏ,
ਫਿਰਦਾ ਇੱਥੇ ਠੇਕਿਆਂ ਤੇ, ਮੈਨੂੰ ਕੀ ਪਤਾ ਵੀ ਇਹ ਪਖੰਡੀ ਸਾਧ ਹੈਗਾ।
ਇਹ ਕੁੜੀ ਦਾ ਬਾਈ ਨੇ ਪੱਚੀ ਸੌ ਰੁਪਇਆ ਲਿਆ।
ਅਰੇ
ਇਹਨੂੰ ਪਤਾ ਲੱਗਿਆ, ਕਹਿੰਦੀ ਬਾਈ ਮੈਨੂੰ ਸ਼ੱਕ ਹੋਇਆ ਵੀ ਇਹ ਮੀਟ ਮੂਟ ਵੀ ਖਾਂਦਾ ਤੇ ਇਹ ਤੋਂ ਦਾਰੂ ਪੀਂਦਾ, ਇੱਥੇ ਫੜਿਆ ਗਿਆ। ਅਸੀਂ ਆਏ ਸੀ ਇੱਧਰ ਖੇਤ, ਮੋਟਰ ਤੇ ਗੇੜਾ ਮਾਰਨ ਆਏ ਸੀਗੇ ਜੀ। ਆਹ ਆਪਣੀ ਗੱਡੀ ਖੜੀ ਹੈ ਤੇ ਆਹ ਆਪਣੀ ਮੋਟਰ ਹੈ। ਤੇ ਇਹ ਬਾਈ ਬੰਦਾ ਸ਼ਰੇਆਮ ਇਹਨੇ ਕੀ ਕੀਤਾ ਇੱਥੋਂ ਆ
ਬਾਈ ਜਾ ਭਾਈ ਭਾਈ ਜਾ ਕਿਤੇ, ਬੈਠ
ਭੁਲੇਖਾ ਲੱਗ ਗਿਆ ਬਈ ਸਾਨੂੰ।
ਆ ਲਾ ਓਏ, ਆ ਕੱਪੜੇ ਲਾ ਤੂੰ।
ਬੈਠ ਬੈਠ ਥੱਲੇ, ਬੈਠ ਥੱਲੇ।
ਕੀ ਤੂੰ ਗੁਰੂਆਂ ਪੀਰਾਂ ਨੂੰ ਬਦਨਾਮ ਕਰਨ ਲਾ? ਕੱਪੜੇ ਲਾ, ਲਾ ਇਹਨੂੰ, ਲਾ ਲਾ ਕੱਪੜੇ ਲਾ, ਲਾ ਕੱਪੜੇ ਲਾ ਦੇ।
ਆ ਚੰਗੇ ਭਲੇ ਕੱਪੜੇ ਪਾਏ ਹੋਏ ਆ, ਉੱਤੋਂ ਦੀ ਕੁੜਤਾ ਪਾ ਰੱਖਿਆ, ਪਖੰਡ ਕਰਦਾ
ਕਤੀੜਾ ਤੂੰ ਲੋਕਾਂ ਨੂੰ ਆ ਸੜ ਸੜ ਮਾਲਾ ਦੀ ਗੱਡੀ ਰੱਖੇ ਮਾਲਾ, ਇਹ ਪਾਣੀ ਦਾ ਰਾਂਗੇ ਇਹਨੂੰ ਆਪਾਂ। ਲਾ ਓਏ।
ਆ। ਦੇਖ ਦੇਖ ਕਿੰਨੇ ਵਧੀਆ ਕੱਪੜੇ ਪਾਏ ਆ, ਲੈ ਉੱਤੋਂ ਦੀ ਪਾ ਰੱਖਿਆ ਲੈ ਕੁੜਤਾ ਨੇ, ਦੇਖ ਲੈ।
ਆਹ ਦੇਖੋ ਜੀ, ਆਹ ਕੁਛ ਹੈ, ਆਹ ਕੁਛ ਹੈ ਬਾਈ, ਆਹ ਕੁਛ ਹੈ। ਦਿਖਾ ਓਏ, ਆ ਫੜਾ ਇਹਨੂੰ ਕੱਪੜਾ, ਫੜਾ ਫੜਾ ਇਹਨੂੰ।
ਇਹ ਇਹ ਬਾਬਾ ਲੱਗਦਾ ਫੜਾ ਇੱਧਰ ਪਾਣੀ ਚ ਤੈਰਾਂਗੇ, ਤੂੰ ਨਾ ਅਮ, ਖਰਾਬ ਕਰਦੇ ਹੋ ਤੁਸੀਂ।
ਮੈਨੂੰ ਇਹ ਦੱਸ ਵੀ ਬਾਬਾ ਕਾਹਦੇ ਵਾਸਤੇ ਬਣਿਆ ਹੈ? ਬਾਬਾ ਕਾਹਦੇ ਵਾਸਤੇ ਬਣਿਆ ਹੈ? ਕੀ ਤੇਰੇ ਦਿਮਾਗ 'ਚ ਕੀ ਚਾਲ ਆਈ ਹੈ? ਦੱਸ, ਦੱਸ ਕੀ ਦਿਮਾ-
ਚਾਲ ਤਾਂ ਜੀ ਕੋਈ ਨਹੀਂ ਗਾ ਦਿਮਾਗ 'ਚ ਆਈ ਜੀ।
ਲੋਕਾਂ ਨੂੰ ਠੱਗਦੇ ਆ ਬਈ ਇਹ,
ਕੰਮ ਤਾਂ
ਦੱਸ ਕਿੰਨੇ ਪੈਸੇ ਕਮਾਈ ਕਰਦਾ ਹੈ?
ਲੋਕਾਂ ਨੂੰ ਠੱਗਦੇ ਆ।
ਬਾਬਾ ਬਣ ਕੇ ਕਿੰਨੀ ਕਮਾਈ ਕੀਤੀ ਹੁਣ ਤੱਕ?
ਕਮਾਈ ਤਾਂ ਕਿਹੜੀ ਦੋ ਤਿੰਨ ਹਜ਼ਾਰ ਰੁਪਏ ਕਮਾਈ ਹੈ ਜੀ।
ਇੱਧਰ ਆ, ਚੱਲ ਇੱਧਰ, ਇੱਧਰ ਆ, ਇੱਧਰ ਆ, ਇੱਧਰ ਆ। ਸਾਲਾ ਤੇਰੇ ਕਰਕੇ ਠੇਕੇ ਵਾਲੇ ਲੋਕ ਤੋਂ ਮੁੜਨਗੇ। ਚੱਲ ਅਸੀਂ ਦੱਸ, ਸੱਚ ਸੱਚ ਦੱਸ ਵੀ ਕਿੰਨੀ ਕਮਾਈ ਕੀਤੀ ਹੈ ਹੁਣ ਤੱਕ, ਦੱਸ।
ਹੁਣ ਤੱਕ ਜੀ ਕਮਾਈ ਕੀਤੀ ਪੰਜਾਹ ਸੱਠ ਹਜ਼ਾਰ ਹੀ ਕੀਤੀ ਜੀ।
ਮਹੀਨੇ ਦੀ ਪੰਜਾਹ ਹਜ਼ਾਰ ਰੁਪਏ ਕਮਾਈ ਕਰਦਾ ਹੈ?
ਹਾਂਜੀ।
ਤੇ ਤੈਨੂੰ ਬਾਬਾ ਬਣਨ ਦੀ ਕੀ ਲੋੜ ਸੀ? ਕਿ ਬਾ- ਬਾਬਿਆਂ ਦੀ ਕਮਾਈ ਵੱਧ ਹੈ?
ਹਾਂਜੀ, ਬਾਬਿਆਂ ਦੀ ਕਮਾਈ ਵੱਧ ਆ ਜੀ।
ਕਿੰਨੀ ਕਮਾਈ, ਕਿੰਨੀ ਕਿ- ਕਿੰਨੀ ਕਿੰਨੀ ਕਮਾਈ ਕਰ ਲੈਂਦਾ ਮਹੀਨੇ ਦੀ?
ਮੈਂ ਪੰਜਾਹ ਸੱਠ ਹਜ਼ਾਰ ਰੁਪਏ
ਅੱਛਾ, ਤੇ
ਦੇਖ ਲਓ ਜੀ, ਪੰਜਾਹ ਸੱਠ
ਕਰਨਾ ਕੀ ਹੈ,
ਚੇਲੇ ਕਿੰਨੇ ਚੇ- ਚੇਲੇ ਕਿੰਨੇ ਰੱਖੇ ਹੋਏ ਆ?
ਹਜ਼ਾਰ
ਚਿੱਲ ਤਾਂ ਦੋ ਚਾਰ ਹੀ ਆ।
ਤੇ ਉਹਨਾਂ ਨੂੰ ਕਿੰਨੇ ਕਿੰਨੇ ਪੈਸੇ ਦਿੰਦਾ?
ਉਹਨਾਂ ਨੂੰ ਪੰਜ ਪੰਜ ਸੌ ਰੁਪਏ ਦੇ ਦੇ।
ਨਾ ਪੰਜਾਹ ਸੱਠ ਹਜ਼ਾਰ ਤਾਂ ਦਿਹਾੜੀਆਂ ਵਾਲਿਆਂ ਨੂੰ ਨਹੀਂ ਬਣਦਾ।
ਨਹੀਂ, ਪੰਜ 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 ਸੌ ਰੁਪਏ ਦੇਣੀ ਇਹਨਾਂ ਨੂੰ
ਹਾਂਜੀ ਹਾਂਜੀ, ਇੱਕ ਜਣੇ ਨੂੰ ਜੀ।
ਇੱਕ ਹੀ ਜਾਣੇ ਨੂੰ?
ਇਹਨੂੰ ਥਾਣੇ 'ਚ ਹੀ ਫੜਾਓ ਬਾਈ ਜੀ।
ਨਹੀਂ ਨਹੀਂ, ਥਾਣੇ ਥੂਣੇ ਚ ਨਹੀਂ ਜੀ।
ਹਾਂ, ਫਿਰ ਮੇਰੇ ਪੱਚੀ ਸੌ ਰੁਪਏ ਧਰ ਇੱਥੇ,
ਹਾਂ,
ਹੂੰ
ਸਵਾਰ ਕੇ ਲਾਓ, ਲਾਓ ਇਹਦੇ,
ਉਹ ਹਟ ਜਾਓ ਬਈ,
ਯਾਰ ਖਸਮਾ
ਸਵਾਰ ਕੇ ਲਾਓ ਇਹ ਤੁਹਾਡੇ।
ਅੱਜ ਤੋਂ ਬਾਅਦ ਨਹੀਂ ਕਰਦਾ, ਅੱਜ ਤੋਂ ਬਾਅਦ।
ਦਾ ਮੈਨੂੰ ਤੂੰ ਇਹ ਦੱਸ ਵੀ ਗੁੱਡੀ ਤੇ- ਅਹ ਤੇਰੇ ਤੋਂ ਕਿੰਨੇ ਪੈਸੇ ਲਏ ਇਹਨੇ? ਦੱਸ ਮੈਨੂੰ ਕਿੰਨੇ ਕਿੰਨੇ ਪੈਸੇ ਲਏ, ਬੋਲ।
ਪਹਿਲਾਂ ਸਾਡੀ ਗਲੀ 'ਚ ਆਇਆ, ਕਹਿੰਦਾ ਮੈਂ ਲਾਜ ਲੱਪੇ ਕਰਦਾ ਘਰਾਂ ਦੀ।
ਹੂੰ
ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਕੋਈ ਹੋਊ ਸਾਧੂ ਸੰਤ, ਘਰ ਦਾ ਢਾਂਚਾ ਲੋਟ ਆਜੂ, ਘਰੇ ਢਿੱਲ ਮਾਸ ਹੋ ਰਹੀ ਆ।
ਇਹ ਤਾਂ ਤੂੰ ਬਾਈ ਕੀ ਕਾਹਦਾ ਇਲਾਜ ਕਰਾਇਆ? ਤੈਨੂੰ ਤੈਨੂੰ ਇਲਾਜ ਕਰਾਉਣ ਦੀ ਕੀ ਲੋੜ ਪੈਗੀ?
ਸਾ- ਭਾਈ ਜਾ ਕਿੱਧਰ ਬੜ ਬੜ।
ਹਬੜਾ ਹੜਾ ਬਸ। ਨਹੀਂ, ਤੁਹਾਨੂੰ ਤੁਹਾਨੂੰ ਕੀ ਇਲਾਜ ਕਰਾਉਣ, ਤੁਹਾਨੂੰ ਕੀ- ਕੀ ਇਲਾਜ ਕਰਾ- ਕੀ ਲੋੜ ਪਈ, ਕੀ ਇਲਾਜ ਕਰਾਇਆ ਤੁਸੀਂ? ਤੁਹਾਨੂੰ ਕੀ ਪ੍ਰੋਬਲਮ ਸੀ, ਤੁਹਾਡੇ ਕੀ ਘਰੇ ਚੱਕਰ ਸੀ, ਦੱਸੋ।
ਮੈਂ ਤਾਂ ਬਾਈ ਮੈਥੋਂ ਮੰਜੇ 'ਚ ਨਹੀਂ ਉੱਠਿਆ ਜਾਂਦਾ, ਮੈਂ ਬਿਮਾਰ ਰਹਿੰਦੀ ਹਾਂ, ਨਾਲੇ ਸਾਡੀਆਂ ਮੱਝਾਂ ਬਿਮਾਰ ਸੀਗੀਆਂ ਤੇ ਨਾਲੇ ਬੱਚਿਆਂ ਦੀ ਪੜ੍ਹਾਈ ਲਿਖਾਈ 'ਚ ਮਨ ਨਹੀਂ ਲੱਗਦਾ ਸੀ।
ਹੂੰ
ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਬਾਬਾ ਆਊਗਾ, ਭਗਵਾਂ ਬਾਣਾ ਪਾਇਆ ਪੀਰਾਂ ਵਾਲਾ, ਮੈਂ ਕਿਹਾ ਚੱਲ ਕੁਛ ਹੋਊਗਾ ਇਹਦੇ ਕੋਲੇ।
ਹੂੰ
ਮੈਨੂੰ ਕੀ ਪਤਾ ਵੀ ਇਹ ਪੀਰ ਦਾ ਨਾਂ ਪਖੰਡ ਕਰਦਾ ਗਾ ਤਾਂ।
ਓਏ ਬਾਈ, ਇਹ ਲੋਕ ਤਾਂ ਪੀਰਾਂ ਨੂੰ ਬਦਨਾਮ ਕਰਦੇ ਆ, ਠੀਕ ਹੈ ਨਾ? ਦਿਨੇ ਤਾਂ ਹੁੰਦੇ ਆ ਗੱਦੀ ਦੇ, ਹੱਥ ਨੇ ਹੁੰਦੇ ਆ, ਅ, ਆਪਣੇ ਅ, ਠੇਕਿਆਂ ਤੇ। ਦੱਸ ਓਏ, ਅ- ਆਪਣਾ ਤੇਰੇ ਤੇਰੇ ਕੋਲ ਦਾਰੂ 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 ਲੈਣਾ ਆਇਆ ਸੀਗਾ?
ਵੀ ਮੇਰੇ ਕੋਲ ਕੁਛ ਹੈ ਨਹੀਂ।
अभी तो नहीं आया भाई, अभी तो नहीं आया।
ਹੈ? ਇਹ ਤੂੰ ਹੀ ਮੁੱਕਰੀ ਜਾਂਦਾ, ਦੱਸ ਯਾਰ, ਉਹ ਦਾਰੂ ਦਾਰੂ ਦੀ ਬੋਤਲ ਲਈ ਲਈ ਫਿਰਦਾ ਸੀਗਾ ਯਾਰ ਉਹ।
ना ना, झूठ नहीं तो तो कहीं से भी ले आया, ब्रांच भी आगे।
ਪੀ ਕੇ ਆਇਆ, ਮੈਂ ਆਪ ਦੇਖਿਆ ਬਾਈ ਠੇਕੇ ਤੋਂ ਆਉਂਦਾ, ਹੁਣ ਮੈਂ ਦੇਖਿਆ ਉਹ ਹੱਥ ਉਹ ਸੱਟਿਆ ਪਿਆ ਸੀਗਾ।
ਅੱਛਾ, ਚਲੋ ਇਹਨਾਂ ਇਹਨਾਂ ਦਾ ਬਾਈ ਕੋਈ- ਇਹਨਾਂ ਇਹਨਾਂ ਦਾ ਕੋਈ ਕਸੂਰ ਨਹੀਂਗਾ, ਇਹਨਾਂ ਨੇ ਤਾਂ ਆਪਦਾ ਕੰਮ ਇਹਨਾਂ ਦਾ ਆਪਦਾ ਕੰਮ ਕਰਨਾ, ਠੀਕ ਹੈ।
ਇਹਨਾਂ ਨੇ ਤਾਂ ਆਪਦਾ ਕੰਮ ਕਰਨਾ, ਵੇਚਣੀ ਆ।
ਭਾਈ ਮੈਂ ਕਿਹੜਾ ਰੋਜ਼ ਪੀਣਾ, ਮੈਂ ਤਾਂ ਅੱਜ ਹੀ ਪੀਤੀ ਹੈ।
ਇਹ ਕਿਹੜਾ ਕਿਸੇ ਨੂੰ ਧੱਕੇ ਨਾਲ ਕਹਿੰਦਾ ਧੱਕੇ ਨਾਲ ਪੀਓ।
ਦੇਖ ਲਓ ਬਾਈ, ਜ਼ਬਾਨ ਲੱਗੀ ਇਹਦੇ, ਦੇਖ ਲਓ।
ਮੈਂ ਕਿਹੜਾ ਰੋਜ਼ ਪੀਣਾ ਬਈ, ਅੱਜ ਹੀ ਪੀਤੀ ਆ।
ਭੈਣ ਦਾ ਦੀਨਿਆ
ਨਾ ਉਹ ਨਾ ਵੀ ਮਾਰਿਓ ਨਾ, ਨਾ ਮਾਰਿਓ ਨਾ ਬਈ, ਗਲ- ਗਲਤੀ ਹੋ ਗਈ ਬਈ ਯਾਰ, ਗਲਤੀ ਹੋ ਗਈ, ਅੱਜ ਤੋਂ ਬਾਅਦ ਨਹੀਂ ਹੋਊਗਾ।
ਕਤੀੜੇ।
ਏਦੋਂ ਮੁੜ ਕੇ ਤਾਂ ਨਹੀਂ ਕਰਦਾ ਇਹ ਕੰਮ, ਠੱਗਦਾ ਤਾਂ ਨਹੀਂ ਬੀਬੀਆਂ ਭੈਣਾਂ ਨੂੰ?
ਨਹੀਂ ਨਹੀਂ, ਇਦੋਂ ਮੁੜ ਕੇ ਨਹੀਂ ਕਰਦਾ। ਨਹੀਂ ਨਹੀਂ ਜੀ ਨਹੀਂ।
ਲਾ ਫਿਰ ਪੈਰੀ ਹੱਥ, ਲਾ ਪੈਰੀ ਹੱਥ।
ਇਹ ਬਈ ਇਹ
ਲਓ ਜੀ।
ਆਏ ਪਹਿਲੇ ਹੱਥ ਕਮੇਲਾ ਡੰਡ ਪੜ ਕੇ ਕੱਢ, ਡੰਡ
ਹਾਂ,
ਡੰਡ ਬੈਠ ਕਰ।
ਉਹ ਬਾਈ ਥਾਣੇ ਲਿਜਾਵਾਂਗੇ ਨਾ, ਤੇਰੀ ਚਮੜੀ ਤਾਰਾਂਗੇ।
ਪੜ ਕੇ ਕੱਢ, ਡੰਡ ਪੜ ਕੇ ਕੱਢ। ਮੈਂ ਲਾਉਂਦਾ ਪੁਲਿਸ ਨੂੰ ਫੋਨ, ਤੇਰਾ ਫੋਨ ਫੋਨ ਦੇ ਭਾਈ।
ਨਹੀਂ ਨਹੀਂ, ਫੋਨ ਨਾ ਲਾਇਓ ਜੀ, ਫੋਨ ਨਾ ਲਾਇਓ।
ਡੰਡ ਪੜ ਕੇ ਕੱਢ, ਕਰ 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 ਗੋਡੇ ਨਾਲ ਉੱਥੇ ਲਾਉਣੇ।
ਲਓ ਜੀ।
ਚੱਲ ਕਰ, ਚੱਲ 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 ਚੱਲ।
ਨਹੀਂ ਬਸ ਜੀ,
ਆ ਦੋ ਦਿਨਾਂ ਨੂੰ ਬਾਈ ਹੋਰ ਕੱਪੜੇ
ਕਿਆ ਬਸ?
ਬਸ ਜੀ।
ਪਾ ਕੇ ਵਗ ਜੂਗਾ ਮੰਗਣ ਇਹ ਇਹਨਾਂ ਨੂੰ।
ਆ ਕੱਪੜੇ ਗੱਡੀ, ਆ ਕੱਪੜੇ ਭਾਈ ਗੱਡੀ 'ਚ ਰੱਖ ਆਪਣੀ 'ਚ। ਕਰਦੇ ਨਾ ਗੱਲ, ਕਰਦੇ ਗੱਲ ਸੁਣ ਓਏ। ਕਿੰਨੇ ਦਾ ਮੁੰਡਾ ਤੂੰ? ਕੀ ਕੀ ਕਰਦੇ ਆ? ਲੇਬਰ ਕਰਦੇ ਆ?
ਹਾਂਜੀ, ਲੇਬਰ ਕਰਦੇ ਆ।
ਅਹ ਪਰਿਵਾਰ ਚ ਕੌਣ ਕੌਣ ਹੈ?
Mummy daddy.
ਉਹ ਕੀ ਕਰਦੇ ਆ?
ਉਹ ਦਿਹਾੜੀਆਂ ਕਰਦੇ ਆ।
ਦਿਹਾੜੀ ਕਰਦੇ। ਤੂੰ ਜੇ ਦਿਹਾੜੀ ਕਰਾਂ ਤੇਰੀ ਜਾਨ ਨਿਕਲਦੀ ਹੈ? ਵਿਆਹ ਹੈ ਕਿ ਕੁਮਾਰਾ ਹੈ?
ਦਿਹਾੜੀ ਹੁੰਦੀ ਕੁਆਰਾ ਹੀ ਆ, ਵਿ- ਦਿਹਾੜੀ ਹੁੰਦੀ ਨਹੀਂ ਜੀ।
ਦਿਹਾੜੀ ਹੁੰਦੀ ਕਿਉਂ? ਕੀ ਕੀ ਚੱਕਰ ਹੈ? ਦਿਹਾੜੀ ਕਿਉਂ ਨਹੀਂ ਹੁੰਦੀ?
ਬਸ ਜੀ, ਮਨ ਹੀ ਨਹੀਂ ਕਰਦਾ ਦਿਹਾੜੀਆਂ ਕਰਨ ਨੂੰ।
ਕਹਿੰਦਾ ਮੇਰਾ ਅਹ, ਦਿਹਾੜੀ ਚ ਕਹਿੰਦਾ ਬਾਈ ਮੇਰਾ ਮਨ ਨਹੀਂ ਕਰਦਾ। ਆਹ ਉਹ ਚੱਕ ਲਿਆ ਖੁੰਡਾ, ਚੱਕ ਲਿਆ ਬਾਈ, ਉਹ ਸੂਟ ਚੱਕ ਲਿਆ। ਇਹਦਾ ਕਰਾਉਂਦੇ ਆ, ਲਾਉਂਦੇ ਆ ਮਾਣੇ ਦਾ। ਖੜ ਜਾ ਇੱਕ ਮਿੰਟ।
ਨਹੀਂ, ਅੱਜ ਤੋਂ ਬਾਅਦ ਨਹੀਂ ਜੀ, ਮਾਫ ਕਰ, ਮੈਨੂੰ ਮਾਫ ਕਰ ਦਿਓ ਜੀ ਅੱਜ।
ਕੋਈ ਨਹੀਂ ਕੋਈ ਨੀ, ਖੜ ਜਾ ਇੱਕ ਮਿੰਟ। ਤੇਰਾ ਤੇਰਾ ਮਨ ਮੈਂ ਤੇਰਾ ਮਨ ਕਰਾਉਣਾ ਮੈਂ। ਖੜ ਜਾ ਇੱਕ ਮਿੰਟ, ਖੜ ਜਾ, ਖੜ ਜਾ। ਤੇਰਾ ਮਨ ਮਨ ਕਰਾਉਂਦੇ ਤੇਰਾ, ਇੱਕ ਮਿੰਟ ਖੜ ਜਾ।
ਕਿਵੇਂ ਮਰਜ਼ੀ ਕਰ ਲਈ ਜੀ, ਜੇ ਮੈਂ ਟੱਕਰ ਕੇ ਮਰ
ਕੋਈ ਨਹੀਂ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਫੜਾ ਇੱਧਰ।
ਆ ਫੇਰ ਉਹ ਘੋਟਾ ਇਹਦੇ ਜੀ, ਫੇਰ ਲੋਡ ਆਊਗਾ ਇਹ।
ਫੜਾ, ਬੈਠ
ਨਾ ਜੀ, ਜਿਵੇਂ ਮਰਜ਼ੀ ਕਰ ਲਓ ਜੀ, ਅੱਜ ਤੋਂ ਬਾਅਦ ਨਹੀਂ ਹੋਊਗਾ। ਕਿਸੇ ਦੇ ਘਰੇ ਨਹੀਂ ਜਾਂਦਾ ਜੀ ਮੈਂ।
ਬੈਠ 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 ਹੋ ਖੜਾ।
ਐਂ ਕਾਹਤੋਂ ਕਰਦੇ ਹੋ ਬਈ?
ਤੂੰ ਐਂ ਦੱਸ ਵੀ ਕਿ ਹੁਣ ਤੱਕ ਕਿੰਨੇ ਲੋਕਾਂ ਨੂੰ ਬੁੱਧੂ ਬਣਾਇਆ, ਕਿੰਨੇ ਕਿੰਨੀਆਂ ਕੁੜੀਆਂ ਤੋਂ ਕਿੰਨੇ ਕਿੰਨੇ ਪੈਸੇ ਲਏ ਆ? ਬੋਲ ਸਹੀ ਸਹੀ ਦੱਸੀ, ਕਿੰਨੇ ਪਿੰਡਾਂ ਦੇ ਤੇਰੇ ਕੋਲ ਸੰਗਤ ਆਉਂਦੀ ਹੈ, ਕਿੰਨੇ ਬੁੜੀਆਂ ਤੇਰੇ ਕੋਲ, ਕੁੜੀਆਂ ਕਿੰਨੀਆਂ ਆਉਂਦੀਆਂ ਹਰ ਰੋਜ਼ ਤੇਰੇ ਕੋਲ?
ਬਈ
ਬੋਲ
ਨੇੜੇ ਨੇੜੇ ਪਿੰਡ ਹੀ ਹੈ ਜੀ ਮੇਰੇ ਤਾਂ।
ਬੋਲ ਕਿ- ਕਿੰਨੇ ਆ?
ਉਹ ਪੰਜ ਛੇ ਪਿੰਡ ਆ ਜੀ, ਇੰਨੇ ਤਾਂ ਹੈ ਨਹੀਂ ਗੇ ਜੀ।
ਕਿੰਨੇ?
ਪੰਜ ਛੇ ਹੈ ਜੀ।
ਤੇ ਸਾਲਿਆ ਤੂੰ ਉਹਨਾਂ ਨੂੰ ਖਾਈ ਜਾਂਦਾ ਤੇ ਕੀ ਪ੍ਰਾਪਰਟੀ ਕੀ ਕੀ ਬਣਾਈ ਹੈ? ਬੋਲ, ਉਹਨਾਂ ਚੋਂ ਕੀ ਕੀ ਕਮਾਇਆ ਹੁਣ ਤੱਕ ਦੱਸ।
ਝੂਠ ਬੋਲੀ ਜਾਂਦਾ ਬਾਈ, ਸਾਡੇ ਵਿਹੜੇ 'ਚ ਚਾਰ ਪੰਜ ਬੁੜੀਆਂ ਤੋਂ ਤਾਂ ਕੱਪੜੇ ਲਿਆ, ਉਹ ਵੇਚਤੇ ਲਿਜਾ ਕੇ,
ਕੁਛ ਨਹੀਂ ਕਮਾਇਆ ਜੀ ਮੈਂ।
ਅੱਛਾ,
ਆਟਾ ਲਿਆਇਆ ਪਵਾ ਲਿਆ, ਉਹ ਵੇਚਤਾ,
ਨਹੀਂ ਜੀ, ਮੈਂ ਤਾਂ ਜੀ ਪਹਿਲੀ ਵਾਰੀ ਗਿਆ ਜੀ ਇਹਨਾਂ ਦੇ ਪਿੰਡ।
ਹਾਂ,
ਆਟਾ ਵੇਚ ਕੇ ਦਾਰੂ ਪੀਣ ਵਗ ਗਿਆ ਠੇਕਿਆਂ ਤੇ। ਆ ਮੈਂ ਦੇਖਿਆ ਹੁਣ ਇੱਧਰ ਆਈ ਸੀ, ਤੁਸੀਂ ਦੇਖਿਆ
ਮੈਂ ਤਾਂ ਜੀ ਪਹਿਲੀ ਵਾਰੀ ਆਇਆ
ਮੀਟ
ਵੀ ਮੈਂ ਕਿਹਾ
ਜੀ।
ਤੂੰ ਖਾਣਾ ਯਾਰ, ਦਾਰੂ ਤੂੰ ਪੀਣਾ ਯਾਰ,
ਮੈਂ ਕਿਹਾ ਇਹ ਤਾਂ ਉਹੀ ਬਾਬਾ ਗਾ, ਮੈਂ ਤੁਹਾਨੂੰ ਦੇਖਿਆ, ਮੈਂ ਕਿਹਾ ਭਾਈ ਕਿਵੇਂ ਵੀਡੀਓ ਬਣਾਈ ਜਾਂਦਾ ਇਹਦੀ।
ਹੈਂ?
ਇਹ ਤਾਂ ਮੈਂ ਕਿਹਾ ਉਹੀ ਬਾਬਾ ਗਾ ਜਿਹੜਾ ਮੈਥੋਂ ਪੱਚੀ ਸੌ ਰੁਪਇਆ ਲੈ ਕੇ ਆਇਆ ਇਲਾਜ ਦੇ ਬਹਾਨੇ।
ਇਹ ਬਾਈ ਅਹ ਭਾਈ ਤੁਹਾਡਾ ਵੀ ਕਸੂਰ ਹੈ ਇਹ 'ਚ। ਜਿਹੜੇ ਸਿਆਣੇ ਸੱਪਿਆਂ ਕੋਲੇ ਜਾਂਦੇ ਹੋ ਨਾ, ਬੁੜਿਆਂ ਕੋਲੇ ਜਾਂਦੇ ਹੋ, ਬਾਪਿਆਂ ਕੋਲ ਬਾਬਿਆਂ ਕੋਲੇ ਜਾਂਦੇ ਹੋ। ਆ ਬਾਪੂ ਜੀ ਅੱਗੇ, ਬਾਪੂ ਜੀ ਨਾਲ ਵੀ ਗੱਲਬਾਤ ਕਰਾਂਗੇ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ। ਇਹ ਦੇਖੋ ਜੀ, ਆਹ ਬੰਦਾ ਫੜਿਆ ਆਪਾਂ, ਠੀਕ ਹੈ ਜੀ। ਇਹ ਬੰਦਾ ਫੜਿਆ, ਇਹ ਊਂ ਤਾਂ ਕਹਿੰਦਾ ਮੈਂ ਹੈਗਾ ਗਾ ਆਪਣਾ ਤੂੰ ਇੱਥੇ ਮੈਂ ਦਾਰੂ ਪੀਣ ਆਇਆ ਸੀ ਤੇ ਉਹ ਕਹਿੰਦਾ ਦਿੰਦਾ ਦਿੰਦਾ ਬੁੜੀਆਂ ਨੂੰ ਪੁੱਛਾ ਇਹ ਕੱਪੜੇ ਪਾ ਕੇ, ਤੇ ਅਸੀਂ ਕੱਪੜੇ ਫੜੇ। ਹੁਣ ਤੁਸੀਂ ਇਹ ਕੀ ਕਹਿਣਾ ਚਾਹੁੰਦੇ ਤੇ ਸੁੱਟ ਸੁੱਟੀ ਫੇਰਨਾ ਭੇ ਫੇਰ ਤੇ ਹੋਰ ਫੇਰਦੀ ਕਿ ਨਾ ਫੇਰ ਕੇ ਦੱਸੋ। ਇਹ ਆਪਣੇ ਜਿਹੜੇ ਪਿੰਡ ਦੀਆਂ ਬੁੜੀਆਂ ਜਾਂਦੀਆਂ ਉਹਨਾਂ ਕੋਲੇ। ਦ- ਬੁੱਢੀ ਦੱਸ ਬਈ ਕੀ ਗੱਲ ਹੋਈ ਆ ਕੇ ਬਾਪੂ ਨੂੰ ਦੱਸ ਕੀ ਗੱਲ ਹੋਈ ਦੱਸ ਬਾਪੂ ਜੀ।
ਇਹ ਸਾਡੀ ਗਲੀ 'ਚ ਆਇਆ, ਕਹਿੰਦਾ ਮੈਂ ਇਲਾਜ ਕਰਦਾ, ਕੋਈ ਦੁਖੀ ਔਰਤ ਆ ਜਾਂ ਕੋਈ ਘਰ ਦੀ ਕੋਈ ਸਮੱਸਿਆ।
ਸੁਣੋ ਬਾਪੂ ਜੀ, ਗੱਲ ਸੁਣੋ ਪੂਰੀ।
ਮੈਂ ਇੱਥੋਂ ਪੱਚੀ ਸੌ ਰੁਪਇਆ ਲੈਤਾ ਇਹਨੇ, ਨਾਲੇ ਰਾਸ਼ਨ ਖਰਾਬ ਕਰਾਇਆ, ਚਾਰ ਪੰਜ ਬੁੜੀਆਂ ਤੋਂ ਛੂਟ ਤੇ ਆਟਾ ਉਟਾ ਪਵਾ ਲਿਆ, ਲਿਆ ਕੇ ਇੱਥੇ ਵੇਚਤਾ ਦੁਕਾਨ ਤੇ, ਤੇ ਇੱਥੇ ਆ ਕੇ ਦਾਰੂ ਪੀਤੀ ਇਹਨੇ।
ਦੱਸ।
ਦੇਖ ਲਓ ਇਹੋ ਜਿਹੇ ਬਾਬੇ ਨੇ ਬਾਬਾ, ਦੇਖ ਲਓ।
ਹੈ ਜੀ, ਪਤਾ ਹੀ ਨਹੀਂ ਕਿੱਥੋਂ ਆਇਆ ਜੀ ਇਹ। ਦੱਸ ਦੱਸ। ਬਾਪੂ ਤਾਂ ਹੁਣ ਖੜਾ ਖੜਾ ਗਿਆ, ਬਾਪੂ ਤਾਂ ਬੋਲਿਆ ਨਹੀਂ ਕੁਛ। ਗਾਹਾਂ ਤੋਂ ਇਹ ਕੰਮ ਕਰੇਗਾ?
ਨਹੀਂ, ਹੁਣ ਨਹੀਂ ਕਰਦੇ, ਗਲਤੀ ਹੋ ਗਈ ਜੀ।
ਇਹ ਦੱਸ ਵੀ ਤੇਰੇ ਤੈਨੂੰ ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ? ਝੂਠ ਨਾ ਬੋਲੀ।
ਮੈਂ ਤਾਂ ਹੋ ਗਏ ਅੱਠ ਨਾ ਛੇ ਕੁ ਸਾਲ ਹੀ ਹੋਇਆ ਜੀ।
ਛੇ ਸਾਲ ਹੋ ਗਏ ਤੈਨੂੰ ਇਹ ਕੰਮ ਕਰਦੇ ਨੂੰ? ਹੈ ਕਮਾਲ ਹੈ ਯਾਰ।
ਹਾਂਜੀ।
ਕਿੰਨੀ ਕਮਾਈ ਕੀਤੀ ਹੈ? ਮੋਟੇ ਮੋਟੇ ਪੈਸੇ ਦੱਸ ਦੇ, ਮੋਟੇ ਮੋਟੇ ਕਿੰਨੇ ਪੈਸੇ ਕਮਾਏ ਹੈ, ਕਿੰਨੇ ਲੱਖ ਰੁਪਇਆ ਕਮਾ ਲਿਆ? ਝੂਠ ਨਾ ਬੋਲੀ, ਅਸੀਂ ਤੈਨੂੰ ਡੱਕਾ ਨਹੀਂ ਕਹਿੰਦੇ, ਨਹੀਂ ਤੇਰੇ ਡੰਡਾ ਫਿਰੂਗਾ।
ਦੋ ਤਿੰਨ ਲੱਖ ਰੁਪਏ।
ਨਾ, ਸੱਚੀ ਸੱਚੀ ਗੱਲ ਹੋਵੇ, ਕਿੰਨੇ ਕਿੰਨੇ ਲੱਖ ਰੁਪਇਆ ਕਮਾਇਆ ਹੈ?
ਪੰਜ ਲੱਖ ਜੀ।
ਕਿੰਨਾ?
ਪੰਜਾਹ ਲੱਖ।
ਇੱਕ ਦਾ ਇੱਕ ਦੱਸ ਪਹਿਲਾਂ, ਤੂੰ ਦੋ ਲੱਖ ਕਹਿੰਦਾ, ਫਿਰ ਤੂੰ ਪੰਜ ਸੌ ਖਾਈ ਕਹਿੰਦੇ, ਕਿੰਨੇ ਕਿੰਨੇ ਬਣਾ ਕਮਾਏ? ਦੋ, ਪੰਜ ਕਿ ਪੰਜਾਹ?
ਪੰਜਾਹ ਜੀ।
ਪੱਕੀ ਗੱਲ ਹੈ?
ਪੱਕੀ ਗੱਲ ਹੈ।
ਕੀ ਪ੍ਰਾਪਰਟੀ ਚ ਕੀ ਕੀ ਹੈ? ਕੀ ਕੀ ਪ੍ਰਾਪਰਟੀ ਚ?
ਕੁਛ ਨਹੀਂ ਜੀ।
ਸਾਲਿਆ ਪੰਜਾਹ ਲੱਖ ਰੁਪਇਆ ਹੋ ਗਿਆ ਤੇ ਘਰੇ ਕੁਛ ਵੀ ਨਹੀਂ। ਦੱਸ ਭਾਈ ਕੀ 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 ਇਹਦੇ ਕੋਲ ਕੀ ਕੀ ਹੈ ਦੱਸ। ਪਤਾ ਇਹ ਬੰਦੇ ਤੋਂ ਤੁਸੀਂ ਜਾਂਦੇ ਹੋ, ਥੋੜਾ ਪੱਚੀ ਸੌ ਰੁਪਏ ਲਿਆ, ਘਰੇ ਕੀ ਕੀ ਹੈ ਇਹਦੇ ਕੋਲੇ?
ਮੈਨੂੰ ਤਾਂ ਕੀ ਪਤਾ ਬਈ, ਇਹਦਾ ਗਲੀ 'ਚ ਤੁਰਿਆ ਫਿਰਦਾ ਸੀ, ਕਹਿੰਦਾ ਕਹਿੰਦਾ ਇਲਾਜ ਕਰਾਉਣਾ ਕਿਸੇ ਦਾ।
ਨਹੀਂ ਇਲਾਜ ਤੁਸੀਂ ਇਲਾਜ ਤੁਸੀਂ ਗ- ਗਲੀ ਤੇ ਨਹੀਂ ਕਰਵਾਉਣ, ਘਰੇ ਤਾਂ ਗਏ ਹੋਵੋਗੇ।
ਅਸੀਂ ਤਾਂ ਗਏ ਨੀ ਬਈ, ਇਹ ਤਾਂ ਕਿਸੇ ਦੇ ਵਿਹੜੇ 'ਚ ਆਇਆ ਸੀ ਕਿਸੇ ਦੇ ਬਾਈ, ਵਿਹੜੇ 'ਚ ਆਇਆ ਸੀ, ਉੱਥੋਂ ਅਸੀਂ ਬੁਲਾ ਲਿਆ ਵੀ ਚੱਲ ਇਹਨਾਂ ਦਾ ਵਧੀਆ ਇਲਾਜ ਹੋਇਆਗਾ।
ਪੱਚੀ ਸੌ ਪੱਚੀ ਸੌ ਕਿੱਥੋਂ ਲੈ ਲੈਣੇ?
ਮੈਨੂੰ ਕੀ ਪਤਾ ਸੀ ਵੀ ਇਹ ਠੱਗ ਗਾ।
ਆ ਦੇਖੋ ਜੀ, ਆਹ ਬੰਦਾ ਹੈ, ਤੇ ਇਹ ਬੰਦੇ ਨੇ ਬਾਈ ਪਤਾ ਨਹੀਂ ਕਿੰਨੀਆਂ ਬੁੜੀਆਂ ਕਿੰਨੀਆਂ ਕੁੜੀਆਂ ਨਾਲ ਠੱਗੀਆਂ ਮਾਰੀਆਂ, ਤੇ ਇਹ ਤੋਂ ਬਚੋ ਬਾਈ, ਠੀਕ ਹੈ? ਆ ਦੇਖੋ ਜੀ, ਇਹਦੇ ਹੁਣ ਚੰਗਾ ਡੰਡਾ ਪਲੇਟ ਹੋਣਾ ਹੈ।
ਨਹੀਂ ਜੀ, ਹੁਣ ਇਸ ਤੋਂ ਬਾਅਦ ਨਹੀਂ।
ਉਧਰ ਪੈਣਗੀਆਂ, ਠੀਕ ਹੈ ਨਾ? ਕੱਪੜਾ ਫਿਰ ਬੋਲਾ ਮੂੰਹ ਤੂੰ ਕੱਪੜਾ ਲਾ।
ਹਾਂਜੀ। ਕੱਪੜਾ ਤਾਂ ਨਹੀਂ ਲਾਉਂਦਾ ਜੀ ਮੈਂ।
ਲਾਉਂਦਾ ਨਹੀਂ?
ਹੁਣ ਸ਼ਰਮ ਆਉਂਦੀ ਆ ਤੇ ਮੰਗਦਿਆਂ ਨੂੰ ਨੀ ਸ਼ਰਮ ਆਉਂਦੀ ਜਦੋਂ ਆਟਾ ਪਵਾ ਕੇ ਲਿਆਉਂਦੇ ਹੋਗੇ ਤੁਸੀਂ।
ਨਹੀਂ ਜੀ, ਹੁਣ ਨਹੀਂ।
ਲਾ ਇਹਨੂੰ ਮੂੰਹ ਤਾਂ, ਕੱਲ ਨੂੰ ਕਿਸੇ ਨੂੰ ਹੋਰ ਠੱਗੇਗਾ, ਸਾਨੂੰ ਵੀ ਪਤਾ ਲੱਗੇ ਕੌਣ ਆ।
ਨਹੀਂ, ਗਲਤੀ ਹੋ ਗਈ।
ਤੇਰੀ ਵੀਡੀਓ ਬਣਾਈ ਜਾਂਦੇ ਫੇਰ ਕੋਈ ਤੇਰੇ ਡੰਡਾ ਡੰਡਾ ਚੰਗਾ ਫਿਰੂਗਾ।
ਨਾ।
ਲਾ ਇਹਨੂੰ ਫੇਸ ਤੋਂ ਲਾ।
ਹਾਂ।
ਨਹੀਂ, ਅੱਜ ਤੋਂ ਬਾਅਦ ਮੈਂ ਕਿਸੇ ਦੇ ਘਰੇ ਨਹੀਂ।
ਲਾ ਦੇ ਕਿ ਮੈਂ ਖਿੱਚਾਂ।
ਨਾ ਬਈ, ਨਾ ਨਾ।
ਆ ਦੇਖੋ ਬਾਈ, ਇਹ ਇੱਕ ਕੱਪੜਾ ਲਿਆਇਆ, ਇਹਦਾ ਮੂੰਹ ਦਿਖਾਉਂਦੇ ਆਪਾਂ ਅੱਗੇ। ਥੱਲੇ ਕਰ, ਥੱਲੇ ਕਰ।
ਥੱਲੇ ਕਰ, ਕਰ।
ਲਓ ਜੀ, ਉਹ ਠੀਕ ਹੈ, ਇਧਰ ਮੂੰਹ ਕਰ।
ਨਾ ਬਈ ਨਾ।
ਆ ਬਾਈ ਅਸੀਂ ਬਣਾਈ ਸੀ ਫਿਲਮ, ਤੇ ਕਰ ਦੋ ਸ਼ੇਅਰ। ਇਹ ਸਾਡਾ ਸੀਪਾ ਤੇ ਸਾਡੀ ਸੁੱਖੀ ਹੈ, ਤੇ ਤੁਹਾਨੂੰ ਪਤਾ ਇਹੀ ਸਾਡੇ ਆਰਟਿਸਟ ਹੈ। ਬਾਰ-ਬਾਰ ਅਸੀਂ ਇਹੀ ਰਿਪੀਟ ਕਰਦੇ ਹਾਂ। ਇਹ ਬਾਈ ਅਸੀਂ ਉਹਨਾਂ ਬੰਦਿਆਂ ਦੇ ਬਣਾਈ ਹੈ ਜਿਹੜੇ ਬੰਦੇ ਦਿੰਦੇ ਦਿਨੇ ਪੁੱਛਾਂ ਤੇ ਰਾਤ ਨੂੰ ਦਾਰੂਆਂ ਦੇ ਹੱਥ ਨਹੀਂ ਠੇਕਿਆਂ ਦੇ ਹੁੰਦੇ ਆ। ਸੀਪੇ ਬਾਈ ਦੱਸ, ਇਹ ਜ਼ਰੂਰ ਇਹ ਮੈਸੇਜ ਦੇਣਾ ਆਪਾਂ ਇੱਕ ਵਾਰੀ, ਹਨਾ?
ਹਾਂਜੀ।
ਬੋਲ ਬਾਈ।
ਇਹ ਸਿਆਣਾ ਬਾਰੀ।
ਹਾਂ, ਸਿਆਣੇ ਬਾਰੇ ਦੇਂਗਾ ਕਮਲੇ ਬਾਰੇ ਦੇਂਗਾ?
ਬਈ ਮੈਂ ਆਏਂ ਚਲੋ ਪਹਿਲਾਂ ਸੁੱਖੀ ਦਾ।
ਅਸੋ ਕੀ? ਹਾਂ, ਸੁੱਕੀ ਬੋਲੋ ਬਾਈ।
ਸਤਿ ਸ਼੍ਰੀ ਅਕਾਲ ਜੀ। ਸਾਰੇ ਬੀਬੀਆਂ ਭੈਣਾਂ ਨੂੰ ਇਹੀ ਬੇਨਤੀ ਆ ਵੀ ਸਿਆਣੇ ਭੂਪਿਆਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਇਹ ਲੋਕਾਂ ਨੂੰ ਠੱਗਦੇ ਨੇਗੇ।
ਸਤਿ ਸ਼੍ਰੀ ਅਕਾਲ ਬਾਈ। ਹੂੰ
ਗੁਰੂ ਘਰ ਜਾਓ, ਗੁਰੂ ਘਰ ਤੋਂ ਉੱਚਾ ਕੁਝ ਵੀ ਨਹੀਂ ਹੈਗਾ ਗਾ।
ਹੂੰ
ਗੁਰੂ ਘਰ ਤੋਂ ਵੱਡੀ ਚੀਜ਼ ਕੋਈ ਨਹੀਂ ਹੈਗੀ। ਸਿਆਣੇ ਭੂਪੇ ਰੁਪਈਆਂ ਦੇ ਉਹ ਨੇਗੇ, ਰੁਪਈਏ ਠੱਗਦੇ ਨੇ, ਕੁਛ ਨਹੀਂ ਇਹਨਾਂ ਕੋਲ ਹੈਗਾ, ਠੱਗ ਚੋਰ ਨੇ ਇਹ।
ਬਿਲਕੁਲ।
ਆਟਾ ਮੰਗ ਕੇ ਦੁਕਾਨਾਂ ਤੇ ਵੇਚ ਕੇ ਹੱਥ ਨੇ ਦਾਰੂ ਪੀ ਲੈਂਦੇ ਆ। ਆਪਾਂ ਤਰਸ ਕਰਕੇ ਖੈਰ ਪਾ ਦਿੰਦੇ ਆ। ਜੇ ਖੈਰ ਪਾਉਣੀ ਵੀ ਆ, ਕਿਸੇ ਨੂੰ ਰੋਟੀ ਖਵਾ ਦਿਓ, ਕੱਪੜਾ ਦਵਾ ਦਿਓ ਉਹਨੂੰ ਪ- ਪਹਿਨਣ ਵਾਸਤੇ।
ਹੂੰ ਹੂੰ
ਕਦੇ ਵੀ ਉਹਨੂੰ ਪੈਸਾ ਨਾ ਦਿਓ। ਤੇ ਆਹ ਲਾਜ ਲੱਪਿਆਂ ਨੂੰ ਜਿਵੇਂ ਮੈਂ ਪੱਚੀ ਸੌ ਖਰਾਬ ਕੀਤਾ, ਦੇਖਿਆ ਤੁਸੀਂ ਵੀਡੀਓ ਦੇ ਵਿੱਚ, ਬਸ ਐਂ ਪੈਸੇ ਨਾ ਖਰਾਬ ਕਰੋ, ਕਿਉਂਕਿ ਆਪਾਂ ਸਾਰਾ ਦਿਨ ਹੱਡ ਤੋੜਦੇ ਆ, ਚੱਕ ਕੇ ਸਿਆਣਿਆਂ ਨੂੰ ਆਪਾਂ ਤਿੰਨ ਤਿੰਨ ਹਜ਼ਾਰ ਰੁਪਏ ਦੇ ਦਿੰਦੇ ਆ, ਪੰਜ ਪੰਜ ਹਜ਼ਾਰ। ਬਸ ਇਹੋ ਜਿਹਾ ਨਾ ਕਰੋ, ਇਹੀ ਮੈਸੇਜ ਹੈ।
ਹਾਂ, ਜਿਹੜੀ ਆਪਾਂ ਵੀਡੀਓ ਬਣਾਈ ਆ ਬਾਈ, ਦੱਸ ਵੀ ਕੀ ਆਪਾਂ ਸਮਾਜ ਨੂੰ ਕੀ ਮੈਸੇਜ ਦਿੰਦੇ ਫਿਰ ਇਹ?
ਸਮਾਜ ਮੈਂ ਇਹੀ ਦੇਣਾ ਜੀ, ਸਿਆਣਾ ਸੱਪਿਆ ਮਗਰ ਨਾ ਲੱਗੋ, ਠੀਕ ਆ।
ਹੂੰ। ਸੋ ਬਾਈ ਦੋਸਤੋ, ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਕਰ ਦਿਓ ਜੀ। ਤੁਸੀਂ ਸਾਡੇ ਚੈਨਲ ਤੇ ਹੋਰ ਨਵੀਆਂ ਨਵੀਆਂ ਫਿਲਮਾਂ ਦੇਖੋਗੇ। ਧੰਨਵਾਦ ਜੀ।